ਦੇਖੋ, ਅਸੀਂ ਇਹਨੂੰ ਕੋਰਡਨ ਐਂਡ ਸਰਚ ਆਪਰੇਸ਼ਨ ਕਹਿੰਦੇ ਆ। ਕੁਝ ਹੌਟਸਪੌਟ ਏਰੀਆਸ ਨੇ ਹਰ ਇੱਕ ਡਿਸਟ੍ਰਿਕਟ ਦੇ ਵਿੱਚ, ਪੂਰੀ ਸਟੇਟ ਦੇ ਵਿੱਚ ਡੀਜੀ ਪੰਜਾਬ ਦੇ ਹੁਕਮ ਮੁਤਾਬਕ ਡੀਜੀ ਸਾਹਿਬ ਮੋਨੀਟਰ ਕਰਦੇ ਨੇ। ਹਰ ਇੱਕ ਡਿਸਟ੍ਰਿਕਟ ਦੇ ਵਿੱਚ ਸੀਨੀਅਰ ਅਫਸਰ, ਆਈਜੀ, ਏਡੀਜੀ ਰੈਂਕ ਦੇ ਅਫਸਰ ਮੋਨੀਟਰ ਕਰਦੇ ਨੇ। ਜਿਵੇਂ ਖੰਨੇ ਮੇਰੀ ਡਿਊਟੀ ਲੱਗੀ ਹੈ। ਉਸ ਹੌਟਸਪੌਟ ਏਰੀਆ 'ਚ ਕੁਝ ਦੇਰ ਬਾਅਦ ਇਨਫੋਰਮੇਸ਼ਨ ਆਉਣੀ ਸ਼ੁਰੂ ਹੋ ਜਾਂਦੀ ਹੈ ਕਿ ਉਹਨਾਂ ਹੌਟਸਪੌਟਸ ਤੇ, ਜਿੱਥੇ ਆਲਰੇਡੀ ਇਹ ਉਸ ਏਰੀਏ 'ਚ 60-70 ਦੇ ਘਰ ਹੁੰਦੇ ਨੇ, ਜਿਨ੍ਹਾਂ ਦੇ ਖਿਲਾਫ ਮਲਟੀਪਲ ਕੇਸਸ ਰਜਿਸਟਰਡ ਨੇ, ਉਹਨਾਂ 'ਚ ਕੁਝ ਕਨਵਿਕਟਡ ਨੇ, ਕੁਝ ਅੰਡਰ ਟ੍ਰਾਇਲ ਨੇ, ਕੁਝ ਬੇਲ ਤੇ ਬਾਹਰ ਆਏ ਨੇ, ਕੁਝ ਬੇਲ ਜੰਪਰ ਵੀ ਹੁੰਦੇ ਆ, ਕਿ ਉਹ ਆਪਣੇ ਏਰੀਆ 'ਚ ਰਹਿੰਦੇ ਨੇ ਤੇ ਦੁਬਾਰਾ ਡਰੱਗਸ ਦਾ ਕੰਮ ਸ਼ੁਰੂ ਹੋਇਆ ਔਰ ਉਹਨਾਂ ਏਰੀਆ ਦੇ ਵਿੱਚ ਜੇ ਸਰਚ ਕੀਤੀ ਜਾਏ ਤੇ ਪੁਲਿਸ ਨੂੰ ਰਿਕਵਰੀ ਵੀ ਹੋਏਗੀ, ਅਫੈਂਡਰਸ ਵੀ ਲੱਭਣਗੇ। ਇਸ ਕਰਕੇ ਆਪਰੇਸ਼ਨ ਪਲਾਨ ਕੀਤਾ ਜਾਂਦਾ ਹੈ।
ਅੱਜ ਜਿਹੜੇ ਖੰਨਾ ਦੇ ਮੀਟ ਮਾਰਕੀਟ ਕੀਤੀ ਹੈ, ਇੱਥੇ ਕੀ ਮੋਨੀਟਰਿੰਗ ਹੋਈ ਹੈ ਤੇ ਕਿਸ ਤਰ੍ਹਾਂ ਦੀ ਐਕਟੀਵਿਟੀ ਤੇ ਕਿੰਨੇ ਕੁ ਬੰਦੇ ਰਾਉਂਡ ਅਪ ਕੀਤੇ ਗਏ ਨੇ?
ਦੇਖੋ, ਮੈਂ ਇਹਨਾਂ ਨੇ ਐਸਐਸਪੀ ਸਾਹਿਬ ਦੱਸ ਰਹੇ ਸੀ, ਇਹਨਾਂ ਨੇ ਹੁਣ ਕੁਝ ਮੁਲਜ਼ਮ, ਈਵਨ ਭਗੌੜਾ ਵੀ ਇੱਕ ਇਹਨਾਂ ਨੇ ਫੜਿਆ ਹੈ, ਹੋਰ ਵੀ ਰਿਕਵਰੀਜ਼ ਹੋਈਆਂ ਨੇ। ਲੇਕਿਨ ਕਿਉਂਕਿ ਟੋਟਲ ਹੌਟ ਸਪੌਟਸ ਤੁਹਾਡੀਆਂ ਖੰਨੇ ਦੀਆਂ ਕਿੰਨੀਆਂ ਨੇ, ਐਸਐਸਪੀ ਸਾਹਿਬ?
ਅਰਾਊਂਡ 8 to 9.
9 ਦੇ ਕਰੀਬ ਹੌਟ ਸਪੌਟਸ ਨੇ ਜਿੱਥੇ ਸਰਚ ਚੱਲ ਰਹੀ। ਮੈਂ ਐਸਐਸਪੀ ਸਾਹਿਬਾਂ ਨੂੰ ਰਿਕੁਐਸਟ ਕਰੂੰਗਾ ਕਿ ਐਟ the and 2 ਵਜੇ ਆਪਰੇਸ਼ਨ ਖਤਮ ਹੋਣਾ ਹੈ, ਇਹ ਤੁਹਾਨੂੰ ਲਿਖਤੀ ਤੌਰ ਤੇ ਇਹ ਡੇਟਾ ਦੇ ਦੇਣਗੇ ਕਿ ਅੱਜ ਦੇ ਆਪਰੇਸ਼ਨ ਟੋਟਲ ਸਾਰੀਆਂ ਲੋਕੇਸ਼ਨਸ ਤੇ ਕੀ ਰਿਕਵਰੀਜ਼ ਹੋਈਆਂ।
ਸਰ, ਜਿਹੜੇ ਹੌਟ ਸਪੌਟ ਨੇ, ਇੱਥੋਂ ਦੇ ਜਿਹੜੇ ਪਰਸਨ ਨੇ, ਉਹ ਹਾਲੇ ਵੀ ਜਿਹੜੇ ਨਹੀਂ ਹਟਦੇ ਨਸ਼ਾ ਤਸਕਰੀ ਨੂੰ, ਇਨ ਫਿਊਚਰ ਕੀ ਪਲਾਨਿੰਗ ਹੈ ਇਹਨਾਂ ਦੇ ਖਿਲਾਫ ਕੋਈ ਸਟ੍ਰਿਕਟ ਐਕਸ਼ਨ ਦੀ?
ਦੇਖੋ, ਜਿਵੇਂ ਮੈਂ ਹੁਣ ਤੁਹਾਡੇ ਸਾਹਮਣੇ, ਤੁਸੀਂ ਸ਼ਾਇਦ ਨਾਲ ਹੀ ਫੋਟੋਗ੍ਰਾਫੀਜ਼ ਕਰ ਰਹੇ ਸੀ ਬਾਕੀ ਏਰੀਆ ਦੀ, ਜਿਹੜੇ ਵੀ ਹੌਟ ਸਪੌਟ ਨੇ ਉਹਦੇ ਤੇ ਐਸਐਚਓ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਕਾਇਦੇ ਅਨੁਸਾਰ, ਕਾਨੂੰਨ ਅਨੁਸਾਰ ਕਾਰਵਾਈ ਕਰੇ। ਕੁਝ ਗੱਲਾਂ ਡਿਸਕਸ ਵੀ ਹੋਈਆਂ ਸਾਡੀਆਂ ਜਦੋਂ ਅਸੀਂ ਇਹ ਸਰਚ ਆਪਰੇਸ਼ਨ ਨੂੰ ਮੋਨੀਟਰ ਕਰ ਰਹੇ ਸੀ, ਐਸਐਸਪੀ ਸਾਹਿਬਾਂ ਵੀ ਨਾਲ ਨੇ। ਉਹਦੇ 'ਚ ਕੁਝ ਗੱਲਾਂ ਲੱਗੀਆਂ ਜਿਨ੍ਹਾਂ ਦੀ ਪੂਰਤੀ ਕਰਨੀ ਬਣਦੀ ਹੈ, ਜਿਹੜੀਆਂ ਸਰੇਦਸਤ ਤੁਹਾਡੇ ਮੀਡੀਆ ਦੇ ਜਾਂ ਇਹਦੇ 'ਚ ਕਹਿਣ ਦੀ ਜ਼ਰੂਰਤ ਨਹੀਂ ਹੈ। ਅਗਲੇ ਕਾਸੋ ਆਪਰੇਸ਼ਨ ਤੋਂ ਪਹਿਲਾਂ ਉਹ ਨਜ਼ਰ ਆਉਣੀਆਂ ਚਾਹੀਦੀਆਂ ਨੇ। ਜੇ ਕੋਈ ਸਾਡੀਆਂ, ਜਿਵੇਂ ਫੋਰ ਐਗਜ਼ਾਮਪਲ ਇੱਕ ਘਰ ਆ, ਉਹ ਡਰੱਗ ਸਮਗਲਰ ਦਾ ਹੈ, ਠੀਕ ਹੈ, ਉਹਦੇ ਖਿਲਾਫ ਕੇਸਸ ਰਜਿਸਟਰਡ ਨੇ ਤੇ ਐਨਡੀਪੀਐਸ ਐਕਟ ਦੇ ਜ਼ਾਬਤੇ ਅਨੁਸਾਰ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ ਉਹ ਬਣਦੀ ਹੈ। ਜੇ ਫੇਰ ਵੀ ਉਹ ਆਪਣਾ ਘਰ ਬਣਾ ਰਿਹਾ ਹੋਏ ਆਪਣੀ ਕੰਸਟਰਕਸ਼ਨ ਜਾਰੀ ਰੱਖ ਰਿਹਾ ਹੋਏ, ਤੇ ਮੇਰੇ ਮੁਤਾਬਕ ਹੋ ਸਕਦਾ ਹੈ ਐਸਐਚਓ ਦੀ ਰੁਝੇਵੇਂ ਕਰਕੇ ਇਹ ਗੱਲ ਵੱਲ ਧਿਆਨ ਨਾ ਦਿੱਤਾ ਜਾਏ, ਲੇਕਿਨ ਉਹ ਕਾਇਦੇ ਅਨੁਸਾਰ ਜੇ ਉਹ ਕਾਰਵਾਈ ਬਣਦੀ ਹੈ, ਹੋਣੀ ਚਾਹੀਦੀ ਹੈ।
ਸਰ, ਇੱਕ ਜਿਹੜਾ ਇਨਕਮ ਸੋਰਸ ਵਾਲਾ ਹੈਗਾ ਜੀ, ਜਿਹੜਾ ਇਹਨਾਂ ਦੀ ਇਨਕਮ ਸੋਰਸ ਹੈਗੀ ਆ, ਸਰਕਾਰ ਵੱਲੋਂ ਹਦਾਇਤਾਂ ਵੀ ਹੈਗੀਆਂ ਨੇ, ਪ੍ਰਾਪਰਟੀ ਜ਼ਬਤ ਕਰਨ ਦੀਆਂ ਹਦਾਇਤਾਂ ਵੀ ਹੈਗੀਆਂ ਨੇ, ਕਿ ਉਹ ਨਾਲ ਪਲੱਜ ਨਹੀਂ ਕੀਤੀਆਂ ਜਾ ਸਕਦੀਆਂ ਕੋਰਟ ਦੇ ਨਾਲ ਵੀ ਇਹਨਾਂ ਕੋਲ ਇਨਕਮ ਸੋਰਸ ਕੀ ਆ?
ਜਿਸ ਤਰ੍ਹਾਂ ਅਦਰ ਸਟੇਟਸ
ਦੇਖੋ, ਇੰਜ ਆ ਕਿ ਜਿਹੜਾ ਐਨਡੀਪੀਐਸ ਐਕਟ ਦਾ ਜਾਬਤਾ ਹੈ ਨਾ, ਫਰੀਜ਼ਿੰਗ ਆਫ ਪ੍ਰਾਪਰਟੀ ਦਾ, ਉਹਦੇ ਤੇ ਸਟੇਟ ਦੇ ਵਿੱਚ ਬਹੁਤ ਕਾਰਵਾਈ ਹੋਈ ਹੈ ਪਿਛਲੇ ਕੁਝ ਮਹੀਨਿਆਂ 'ਚ ਔਰ ਹਰ ਇੱਕ ਡਿਸਟ੍ਰਿਕਟ 'ਚ ਹੋਈ। ਉਹਦੇ 'ਚ ਕੁਝ ਲਿਮਿਟੇਸ਼ਨਸ ਨੇ, ਜਿਹੜੀਆਂ ਲਿਮਿਟੇਸ਼ਨਸ ਨੂੰ ਦੂਰ ਕਰਨ ਵਾਸਤੇ ਲੋਕਲ ਡਿਸਟ੍ਰਿਕਟ ਪੁਲਿਸ ਦੀ ਕੰਸਰਟਡ ਐਫਰਟ ਦੀ ਜ਼ਰੂਰਤ ਹੈ। ਖੰਨਾ ਪੁਲਿਸ ਨੇ ਵੀ ਕਾਫੀ ਬਹੁਤ ਵਧੀਆ ਕੰਮ ਕੀਤਾ। ਮੇਰੇ ਕੋਲ ਡੇਟਾ ਆਉਂਦਾ, ਅਸੀਂ ਡੇਟਾ ਆਉਂਦਾ ਰਹਿੰਦਾ, ਉਹਨੂੰ ਅਸੀਂ ਮੋਨੀਟਰ ਕਰਦੇ ਹਾਂ। ਲੇਕਿਨ ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਕਿ ਐਨਡੀਪੀਐਸ ਐਕਟ ਦਾ ਜਾਬਤਾ ਸੀਆਰਪੀਸੀ ਦੇ ਪ੍ਰੋਸੀਜਰ ਤੋਂ ਕਈ ਜਗ੍ਹਾ ਤੇ ਸੈਪਰੇਟ ਹੈ। ਉਸ ਜਾਬਤੇ ਨੂੰ ਅਡਾਪਟ ਕਰਨ ਲਈ ਸਮਾਂ ਲੰਬਾ ਲੱਗ ਜਾਂਦਾ ਹੈ, ਲੇਕਿਨ ਇਮੀਡੀਏਟ ਐਕਸ਼ਨ 'ਚ ਕੋਈ ਮੁਸ਼ਕਲ ਨਹੀਂ ਹੋਣੀ ਚਾਹੀਦੀ। ਤੇ ਇਹੀ ਹੁਣੇ ਅਸੀਂ ਟੀਮ ਨਾਲ ਗੱਲ ਕਰ ਰਹੇ ਸੀ ਕਿ ਜਿੱਥੇ ਮੈਨੂੰ ਕੋਈ ਨਜ਼ਰ ਆ ਰਹੀ ਹੈ ਗੱਲ, ਉਹਦੇ ਤੇ ਕਾਬਲੇ ਗੌਰ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਕਰਕੇ ਇਸ ਏਰੀਏ 'ਚ ਹੀ ਠੱਲ ਪਏ ਕਿ ਐਨਡੀਪੀਐਸ ਐਕਟ ਦਾ ਜਾਬਤਾ ਲਾਗੂ ਹੋ ਰਿਹਾ।
ਇੱਕ ਸਰ, ਥਾਣੇ ਦੀ ਗੱਲ ਕੀਤੀ ਗਈ ਆ, ਕਮੇਟੀ ਦੇ ਵਿੱਚ ਰੌਲਾ ਵੀ ਪੈ ਰਿਹਾ ਉਹਦਾ ਵੀ ਜਿਹੜਾ ਥਾਣਾ ਹੈਗਾ ਗੈਰ ਕਾਨੂੰਨੀ ਹੈਗਾ, ਜਿੱਥੇ ਪ੍ਰੈਜ਼ੈਂਟ ਜਾਣੀ ਕਿ ਸਿਟੀ 2 ਹੈਗਾ।
ਜਿਸ ਤਰ੍ਹਾਂ ਸਰ ਅਦਰ ਸਟੇਟ 'ਚ ਸਰ ਬੁਲਡੋਜ਼ਰ ਚੱਲਦੇ ਦੇਖਦੇ ਹਾਂ।
ਤਾਂ ਆਪ ਜੀ ਵੱਲੋਂ ਗਾਈਡੈਂਸ ਵੀ ਕੀਤੀ ਗਈ ਹੈ ਵੀ ਜਿੱਥੇ ਪੁਰਾਣਾ ਸਿਟੀ ਥਾਣਾ 2 ਹੈਗਾ ਸੀਗਾ ਵੀ ਇੱਥੇ ਪ੍ਰੋਵਾਈਡ ਕੀਤਾ ਜਾਵੇ। ਕੀ ਇਹਦੇ ਵੱਲੋਂ ਕੋਈ ਆਪਣੇ ਡਿਪਾਰਟਮੈਂਟ ਵੱਲੋਂ ਕੋਈ ਲਿਖਤ ਦਿੱਤੀ ਜਾਊਗੀ ਜੀ?
ਦੇਖੋ, ਇਹਦਾ ਮਤਲਬ ਤੁਸੀਂ ਕੋਲ ਖੜੇ ਹੋ, ਸੁਣ ਰਹੇ ਹੋਗੇ। ਹੁਣ ਮੈਂ ਬਤੌਰ ਪੁਲਿਸ, ਸੀਨੀਅਰ ਪੁਲਿਸ ਅਫਸਰ ਜਦੋਂ ਮੌਕੇ ਤੇ ਆਏ ਆ, ਜਦੋਂ ਪਿੱਛੇ ਜਗ੍ਹਾ ਦੇਖੀ ਹੈ, ਇਹਨਾਂ ਨੇ ਐਸਕੇਪ ਰੂਟਸ ਬਣਾਏ ਨੇ ਸਮਗਲਰਸ ਨੇ ਭੱਜਣ ਲਈ।
ਜੀ।
ਵੈਸੇ ਤਾਂ ਲੋਕਲ ਐਸਐਚਓ ਔਰ ਇਹਦੀ ਪੁਲਿਸ ਨੂੰ, ਗਜ਼ਟਿਡ ਅਫਸਰ ਨੂੰ ਚਾਹੀਦਾ ਹੈ ਕਿ ਜਿਹੜੇ ਇਹੋ ਜਿਹੇ ਐਸਕੇਪ ਰੂਟਸ ਨੇ ਜਾਂ ਕੋਈ ਇਲੀਗਲ ਕੰਸਟਰਕਸ਼ਨ ਨੇ, ਉਹ ਐਸਐਚਓ ਆਪਣੇ ਕਾਨੂੰਨ ਨੂੰ ਲਾਗੂ ਕਰਨ ਦਾ ਜ਼ਿੰਮੇਵਾਰ ਆ, ਉਹ ਵੀ ਕਮੇਟੀ ਦੇ ਧਿਆਨ 'ਚ ਲਗਾਏ। ਜੇ ਕਿਤੇ ਲੱਗਦਾ ਹੈ ਕਿ ਕਮੇਟੀ ਵੱਲੋਂ ਨਹੀਂ ਹੋ ਰਿਹਾ ਕੁਝ, ਤੇ ਆਪਣੇ ਲੈਵਲ ਤੇ, ਅਫੀਸ਼ੀਅਲ ਲੈਵਲ ਤੇ ਪਰਸਿਊ ਕਰ ਸਕਦੇ ਨੇ। ਐਸਐਚਓ ਦੀ ਜਦੋਂ ਪਿੱਛੇ ਜਗ੍ਹਾ ਦੇਖੀ ਸੀ ਤੇ ਦੱਸ ਰਹੇ ਸੀ ਕਿ ਐਸਐਚਓ ਇੱਥੇ ਸਾਡਾ ਪੁਲਿਸ ਸਟੇਸ਼ਨ ਸੀਗਾ ਪਹਿਲਾਂ, ਹੁਣ ਉਹ ਪਿੱਛੇ ਬੇਆਬਾਦ ਔਰ ਬੜੀ ਤੁਸੀਂ ਦੇਖਿਆ ਕੀ ਕੰਡੀਸ਼ਨ ਹੈ ਜਗ੍ਹਾ ਦੀ। ਤੇ ਮੈਂ ਆਫ ਦੀ ਕਫ ਇੱਕ ਵੈਲਫੇਅਰ ਸੋਚਦੇ ਹੋਏ ਪੁਲਿਸ ਦੀ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਉਹਦੇ ਚੋਂ ਗੱਲ ਨਿਕਲੀ ਹੈ ਕਿ ਕਮੇਟੀ ਕੋਲੋਂ ਕੋਸ਼ਿਸ਼ ਰਿਕੁਐਸਟ ਕਰਕੇ ਦੇਖ ਲਓ, ਪਹਿਲਾਂ ਇਨਫਾਰਮਲੀ ਗੱਲ ਕਰ ਲਓ ਕਿ ਆਇਆ ਪੁਲਿਸ ਸਟੇਸ਼ਨ ਵਾਸਤੇ ਜਗ੍ਹਾ ਮਿਲ ਸਕਦੀ ਹੈ ਤੇ ਪਰਸਿਊ ਕਰ ਲਓ। ਜੇ ਕਿਸੇ ਕਾਇਦੇ ਕਾਨੂੰਨ ਅਨੁਸਾਰ ਮਿਲ ਸਕਦੀ ਹੋਏ ਤੇ ਅਸੀਂ ਪੁਲਿਸ ਨੂੰ ਬੜੀ ਖੁਸ਼ੀ ਹੋਏਗੀ ਜਿੱਥੇ ਵਧੀਆ ਪੁਲਿਸ ਸਟੇਸ਼ਨ ਬਣ ਗਏ, ਨਾਲੇ ਹੌਟ ਸਪੌਟਸ ਤੇ ਕੋਲ ਹੋਏਗਾ ਤੇ ਹੋ ਸਕਦਾ ਉਹਦਾ ਡਰੱਗਸ ਦੇ ਵੀ ਠੱਲ ਪਏ।
Sir, thank you.